ਢਾਬਿਆਂ ਤੋਂ ਤੰਦੂਰੀ ਰੋਟੀ ਖਾਣ ਦੇ ਸ਼ੌਕੀਨ ਇਸ ਵੀਡੀਓ ਨੂੰ ਧਿਆਨ ਨਾਲ ਵੇਖਣ। ਇਸ ਵੀਡੀਓ ਵਿੱਚ ਤੁਹਾਨੂੰ ਪਤਾ ਲੱਗੇਗਾ ਕਿ ਤੁਹਾਨੂੰ ਪਰੋਸੀ ਜਾ ਰਹੀ ਤੰਦੂਰੀ ਰੋਟੀ ਕਿਸ ਤਰ੍ਹਾਂ ਬਣਾਈ ਜਾ ਰਹੀ ਹੈ ਔਰ ਵੀਡੀਓ ਨੂੰ ਵੇਖਣ ਤੋਂ ਬਾਅਦ ਤੁਸੀਂ ਕਦੇ ਵੀ ਹਿੰਮਤ ਨਹੀਂ ਕਰੋਗੇ ਕਿਸੇ ਢਾਬੇ ਤੋਂ ਤੰਦੂਰੀ ਰੋਟੀ ਖਾਣ ਦੀ। ਦੋਸਤੋ, POSU-NAMA ਚੈਨਲ ਤੁਹਾਡੇ ਨਾਲ ਮੁਖਾਤਿਬ ਹੈ। ਅੱਜ ਮੈਂ ਬੜੀ ਅਹਿਮ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਾਇਰਲ ਵੀਡੀਓ ਦੇ ਵਿੱਚ ਇੱਕ ਢਾਬੇ ਦੇ ਵਿੱਚ ਕੰਮ ਕਰਨ ਵਾਲਾ ਕਰਿੰਦਾ ਤੁਹਾਡੀ ਸਿਹਤ ਦੇ ਨਾਲ, ਤੁਹਾਡੇ ਨਾਲ ਕਿਸ ਤਰ੍ਹਾਂ ਖਿਲਵਾੜ ਕਰਦਾ ਹੈ, ਤੁਹਾਡੀ ਜ਼ਿੰਦਗੀ ਨੂੰ ਕਿਸ ਤਰ੍ਹਾਂ ਦਾਗਦਾਰ ਕਰਦਾ ਹੈ। ਦੋਸਤੋ, ਸਫ਼ਰ ਦੇ ਦੌਰਾਨ ਆਪਾਂ ਕੀ ਕਰਦੇ ਹਾਂ ਕਿ ਭੁੱਖ ਲੱਗੀ, ਕਿਸੇ ਨਾ ਕਿਸੇ ਹੋਟਲ ਢਾਬੇ 'ਚ ਰੁਕ ਗਏ। ਮੈਂ ਹਮੇਸ਼ਾ ਕਹਿੰਦਾ ਹੁੰਦਾ, ਘਰ ਦਾ ਬਣਿਆ ਹੁੰਦਾ ਖਾਣਾ ਜਿਹੜਾ ਹੈ ਉਹਦੇ ਨਾਲ ਦੀ ਰੀਸ ਨਹੀਂ ਹੁੰਦੀ, ਪਰ ਮਜਬੂਰੀ ਬਸ ਕਈ ਵਾਰ ਜਾਣਾ ਆਉਣਾ ਪੈਂਦਾ, ਰਸਤੇ ਵਿੱਚ ਰੁਕ ਕੇ ਪ੍ਰਸ਼ਾਦਾ ਵੀ ਛਕਣਾ ਪੈਂਦਾ ਹੈ, ਢਾਬੇ ਤੇ ਰੋਟੀ ਵੀ ਖਾਣੀ ਪੈਂਦੀ ਹੈ। ਪਰ ਸਾਨੂੰ ਹੁਣ ਕੀ ਪਤਾ ਹੈ ਕਿ ਚਮਕਦਾਰ ਪਲੇਟਾਂ ਦੇ ਵਿੱਚ ਰੱਖੀ ਹੋਈ ਸਬਜ਼ੀ, ਚਮਕਦਾਰ ਪਲੇਟਾਂ ਵਿੱਚ ਲੈ ਕੇ ਆ ਰਹੇ ਪ੍ਰਸ਼ਾਦਾ, ਗਰਮ-ਗਰਮ ਤੰਦੂਰੀ ਰੋਟੀ, ਉਹਦੀ ਬੈਕਗ੍ਰਾਉਂਡ ਕੀ ਹੈ, ਕਿਸ ਤਰ੍ਹਾਂ ਤਿਆਰ ਕੀਤੀ ਜਾਂਦੀ ਹੈ, ਕੀ ਜਿਸ ਜਗ੍ਹਾ ਤਿਆਰ ਕੀਤੀ ਜਾਂਦੀ ਹੈ ਉਸ ਜਗ੍ਹਾ ਦਾ ਮਾਹੌਲ ਕਿਸ ਤਰ੍ਹਾਂ ਦਾ ਹੈ, ਸਾਫ਼ ਸੁਥਰਾ ਹੈ ਜਾਂ ਫਿਰ ਨਹੀਂ ਹੈ। ਅੱਜ ਇਹ ਵੀਡੀਓ ਜਿਹੜੀ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ, ਇਸ ਦਾ ਸਿੱਧੇ ਦਾ ਸਿੱਧਾ ਸੰਬੰਧ ਇਹ ਹੈ ਕਿ ਜੇਕਰ ਤੁਸੀਂ ਆਪਣੇ ਬੱਚਿਆਂ ਦੀ ਬਿਹਤਰੀ ਚਾਹੁੰਦੇ ਹੋ, ਆਪਣੇ ਬੱਚਿਆਂ ਦਾ ਭਵਿੱਖ ਚਾਹੁੰਦੇ ਹੋ, ਤੇ ਤੁਸੀਂ ਪਲੀਜ਼ ਘਰ ਦੇ ਦੋ ਪ੍ਰਸ਼ਾਦੇ ਬਣਾ ਕੇ, ਦਾਲ ਬਣਾ ਕੇ ਤੁਸੀਂ ਬੈਠ ਕੇ ਕਿਸੇ ਜਗ੍ਹਾ ਵਿੱਚ ਉਹ ਪ੍ਰਸ਼ਾਦਿਆਂ ਦਾ ਆਨੰਦ ਲੈ ਸਕਦੇ ਹੋ। ਢਾਬਿਆਂ ਤੇ ਬਣੀਆਂ ਦਾਲਾਂ, ਸਬਜ਼ੀਆਂ ਔਰ ਚਪਾਤੀਆਂ ਜਿਹੜੀਆਂ, ਕਈ ਕੋਈ ਕਹਿੰਦਾ ਬਟਰ ਨਾਨ, ਕੋਈ ਪਤਾ ਨਹੀਂ ਕਿਹੜਾ ਕਿਹੜਾ ਨਾਮ ਦਾ ਨਾਮ ਦਿੱਤਾ ਹੈ, ਉਹ ਸਿਰਫ ਨਾਮ ਹੀ ਨਾਮ ਹੈ। ਉਹਨਾਂ ਦੇ ਪਿੱਛੇ ਬੈਕਗ੍ਰਾਉਂਡ ਜਿਹੜੀ ਹੈ, ਉਹਨਾਂ ਦੀ ਬੈਕਗ੍ਰਾਉਂਡ ਜਿਹੜੀ ਹੈ ਉਹ ਸਿੱਧੇ ਦਾ ਸਿੱਧਾ ਧੋਖਾ ਹੈ, ਸ਼ਰੇਆਮ ਧੋਖਾ ਹੈ। ਦੋਸਤੋ, ਅੱਜ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਲੋਕ ਥੂ ਥੂ ਕਰ ਰਹੇ ਨੇ ਔਰ ਕਈਆਂ ਨੇ ਤਾਂ ਮਨ ਵੀ ਬਣਾ ਲਿਆ ਕਿ ਨਹੀਂ ਭਾਈ, ਘਰੋਂ ਤੁਸੀਂ ਦੋ ਫੁਲਕੇ ਬੇਸ਼ੱਕ ਘੱਟ ਲੈ ਜਾਓ ਪਰ ਘਰ ਦੀ ਰੋਟੀ ਨਾਲ ਲੈ ਕੇ ਜਾਓ। ਘਰੋਂ ਬੇਸ਼ੱਕ ਤੁਸੀਂ ਦੋ ਫੁਲਕੇ ਘੱਟ ਲੈ ਜਾਓ ਪਰ ਰੋਟੀ ਆਪਣੇ ਘਰ ਦੀ ਨਾਲ ਲੈ ਕੇ ਜਾਓ। ਬੋਤਲਾਂ 'ਚ ਪਾਣੀ ਪਾ ਲਓ, ਥਰਮਸ ਹੈ ਉਹਦੇ ਵਿੱਚ ਚਾਹ ਪਾ ਲਓ, ਚਾਹ ਪਾ ਕੇ ਤੁਸੀਂ ਕਿਸੇ ਅੱਛੀ ਜਗ੍ਹਾ ਬੈਠ ਕੇ ਤੇ ਆਪਣਾ ਘਰ ਦਾ ਬਣਿਆ ਹੋਇਆ ਲੰਚ ਜਿਹੜਾ ਹੈ ਉਹ ਬ੍ਰੇਕਫਾਸਟ ਦੇ ਰੂਪ ਵਿੱਚ ਜਿੱਦਾਂ ਵੀ ਮਤਲਬ ਤੁਸੀਂ ਠੀਕ ਸਮਝਦੇ ਹੋ ਤੇ ਕਰ ਸਕਦੇ ਹੋ। ਇਹ ਜਿਹੜੀ ਖਬਰ ਹੈ ਉੱਤਰ ਪ੍ਰਦੇਸ਼ ਦੇ ਮੁਜ਼ੱਫਰਨਗਰ ਜ਼ਿਲ੍ਹੇ ਦੇ ਕਮਰ ਰੂਟ ਦੇ ਨੇੜੇ ਆ ਇੱਕ ਹੋਟਲ, ਜਿੱਥੋਂ ਦੀ ਇਹ ਖਬਰ ਹੈ, ਜਿੱਥੋਂ ਦੀ ਇਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਹੋਟਲ ਦਾ ਕਰਮਚਾਰੀ ਜਿਹੜਾ ਚਪਾਤੀ ਬਣਾਉਂਦਾ ਹੈ, ਉਹ ਤੰਦੂਰ ਦੇ ਵਿੱਚ ਰੋਟੀ ਲਗਾਉਣ ਤੋਂ ਪਹਿਲਾਂ ਪੇੜਾ, ਜਿਹੜਾ ਆਟੇ ਦਾ ਪੇੜਾ ਹੈ, ਉਸ ਦੇ ਵਿੱਚ ਥੁੱਕਦਾ, ਥੁੱਕ ਕੇ ਉਸ ਨੂੰ ਗੋਲ ਕਰਦਾ ਹੈ ਔਰ ਫਿਰ ਦੁਬਾਰਾ ਜਿਹੜਾ ਹੈ ਉਸ ਨੂੰ ਤੰਦੂਰ ਦੇ ਵਿੱਚ ਪੱਕਣ ਲਈ ਲਗਾ ਦਿੰਦਾ ਹੈ। ਹਾਲਾਂਕਿ ਇਸ ਸ਼ਖਸ ਦੀ ਜੇ ਗੱਲ ਕਰੀਏ ਤੇ ਪੁਲਿਸ ਨੇ ਤੁਰੰਤ ਜਿਹੜੀ ਹੈ ਕਾਰਵਾਈ ਜਿਹੜੀ ਹੈ ਉਹ ਆਰੰਭ ਦਿੱਤੀ ਹੈ ਔਰ ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਉਸ ਨੂੰ ਜੇਲ੍ਹ ਵੀ ਭੇਜ ਦਿੱਤਾ ਹੈ। ਕਿੰਨੀ ਘਟੀਆ ਹਰਕਤ ਹੈ। ਤੁਹਾਡੇ ਤੇ ਅੰਧ ਵਿਸ਼ਵਾਸ ਹੁੰਦਾ ਹੈ ਹੋਟਲ ਵਾਲਿਆਂ ਦੇ ਉੱਪਰ। ਔਰ ਜਿੰਨੀ ਕੁ ਜਾਣਕਾਰੀ ਮਿਲੀ ਹੈ ਕਿ ਘਟਨਾ ਕੋਤਵਾਲੀ ਇਲਾਕੇ ਦੇ ਨੋਵਿਲਟੀ ਨੋਵਿਲਟੀ ਚੌਕ ਦੇ ਨੇੜੇ ਸਥਿਤ ਇੱਕ ਹੋਟਲ ਹੈ, ਜਿੱਥੇ ਦਾ ਇਹ ਵੀਡੀਓ ਦੱਸਿਆ ਜਾ ਰਿਹਾ ਹੈ। ਜਿਹੜਾ ਇਹ ਘਟੀਆ ਹਰਕਤ ਕਰਦਾ, ਉਹਦਾ ਨਾਮ ਹੈ ਸ਼ਾਹਨਵਾਜ਼, ਉਸ ਨੌਜਵਾਨ ਦਾ ਨਾਮ ਹੈ ਔਰ ਦੋ ਕੁ ਦਿਨ ਪਹਿਲਾਂ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ। ਹੁਣ ਉਸ ਦੇ ਉੱਪਰ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰ ਦਿੱਤਾ ਹੈ ਤੇ ਉਸ ਨੂੰ ਜੇਲ੍ਹ ਭੇਜ ਦਿੱਤਾ ਹੈ, ਕਿਉਂਕਿ ਇਹਨਾਂ ਦਿਨਾਂ ਵਿੱਚ ਕਾਫੀ ਜ਼ਿਆਦਾ ਜਿਹੜੀ ਆਉਣ ਜਾਣ ਹੈ ਔਰ ਕਾਂਵੜ ਯਾਤਰਾ ਵੀ ਹੈ, ਹੋਰ ਵੀ ਬਹੁਤ ਕੁਝ ਹੈ, ਜਿਸ ਨੂੰ ਲੈ ਕੇ ਪੁਲਿਸ ਬੜੀ ਚੌਕਸ ਹੈ। ਹੋਟਲਾਂ ਦੀਆਂ ਤਲਾਸ਼ੀਆਂ ਕੀਤੀਆਂ ਜਾ ਰਹੀਆਂ ਨੇ, ਹੋਰ ਬਹੁਤ ਕੁਝ ਕੀਤਾ ਜਾ ਰਿਹਾ ਤਾਂ ਕਿ ਕਿਸੇ ਵੀ ਯਾਤਰੀ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਔਰ ਪਰੇਸ਼ਾਨੀ ਤਾਂ ਕੀ, ਜਦੋਂ ਇਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਆਉਂਦੀਆਂ ਨੇ ਤੇ ਸੱਚਮੁੱਚ ਹੁਣ ਤਾਂ ਮੇਰਾ ਵੀ ਮਨ ਇਹ ਹੋ ਗਿਆ ਕਿ ਭਾਈ ਰੋਟੀ ਘਰ ਦੀਆਂ ਦੋ ਰੋਟੀਆਂ ਆਪਣੀਆਂ ਨਾਲ ਲੈ ਜਾਓ, ਅਚਾਰ ਦੇ ਨਾਲ ਖਾ ਲਓ ਔਰ ਉਹੀ ਬਿਹਤਰ ਹੈ। ਅਦਰਵਾਈਜ਼ ਚਮਕਦਾਰ ਥਾਲੀਆਂ ਦੇ ਵਿੱਚ ਪਰੋਸਿਆ ਹੋਇਆ ਖਾਣਾ ਜਿਹੜਾ ਹੈ ਉਹ ਬਹੁਤ ਵੱਡਾ ਧੋਖਾ ਹੋ ਸਕਦਾ ਹੈ। ਹਾਲਾਂਕਿ ਸਾਰੇ ਸਾਰੇ ਢਾਬੇ ਅਜਿਹੇ ਨਹੀਂ ਹੈ, ਬੜੇ ਸਾਫ਼ ਸੁਥਰੇ ਵੀ ਢਾਬੇ ਹੈ, ਪਰ ਜਿਨ੍ਹਾਂ ਦੀ ਮਨਸ਼ਾ ਹੀ ਗਲਤ ਹੈ, ਜਿਨ੍ਹਾਂ ਦੀ ਸੋਚ ਹੀ ਘਟੀਆ ਹੈ, ਫਿਰ ਹੁਣ ਘਟੀਆ ਸੋਚ ਦਾ ਕੀ ਨਤੀਜਾ ਮਿਲਿਆ? ਬੱਚੇ ਵੀ ਬਦਨਾਮ ਹੋਏ, ਪਰਿਵਾਰ ਵੀ ਬਦਨਾਮ ਹੋਇਆ, ਆਪ ਹੁਣ ਜੇਲ੍ਹ ਵਿੱਚ ਜਾਏਗਾ। ਅਲੱਗ-ਅਲੱਗ ਧਾਰਾਵਾਂ ਜਿਹੜੀਆਂ ਲਾਈਆਂ ਗਈਆਂ ਨੇ, ਬੜੀਆਂ ਸਖਤ ਧਾਰਾਵਾਂ ਨੇ, ਬੜੀਆਂ ਦੰਡਿਤ ਧਾਰਾਵਾਂ ਨੇ ਔਰ ਖੱਜਲ ਖੁਆਰੀ ਵਾਧੂ ਦੀ। ਉਹ ਭਾਈ, ਤੈਨੂੰ ਜੇ ਮਾਲਕ ਨੇ ਪ੍ਰਸ਼ਾਦਾ ਬਣਾਉਣ ਦੀ ਸੇਵਾ ਦਿੱਤੀ ਹੈ, ਤੂੰ ਇਮਾਨਦਾਰੀ ਦੇ ਨਾਲ ਕਰ। ਜਦੋਂ ਤੂੰ ਆਪਣੀ ਇਮਾਨਦਾਰੀ ਦੇ ਵਿੱਚ ਖਲਲ ਪਾਇਆ, ਉਸ ਦਾ ਰਿਜ਼ਲਟ ਤੇਰੇ ਸਾਹਮਣੇ ਆਇਆ। ਸੋ ਅੱਜ ਬਹੁਤ ਅਖਬਾਰਾਂ ਦੀਆਂ ਸੁਰਖੀਆਂ ਬਣੀ ਹੈ ਖਬਰ, ਸੋਸ਼ਲ ਮੀਡੀਆ ਤੇ ਵੀਡੀਓ ਵੀ ਖੂਬ ਵਾਇਰਲ ਹੋ ਰਹੀ ਹੈ। ਸੋ ਇਸ ਕਰਕੇ ਭਾਈ ਮੈਂ ਤਾਂ ਇਹੀ ਕਹਾਂਗਾ ਅੰਤ ਦੇ ਵਿੱਚ ਕਿ ਸਫ਼ਰ ਹੁਣ ਸਾਰੇ ਹੀ ਕਰਦੇ ਆ, ਇੰਨਾ ਵਕਤ ਵੀ ਨਹੀਂ ਹੁੰਦਾ, ਪਰ ਕੀ ਕੀਤਾ ਜਾਵੇ, ਮਜਬੂਰੀਆਂ ਦਾ ਇਹ ਲੋਕ ਫਾਇਦਾ ਚੁੱਕਦੇ ਨੇ, ਇਸੇ ਤਰ੍ਹਾਂ ਦੀਆਂ ਹਰਕਤਾਂ ਤਾਂ ਹੀ ਕਰਦੇ ਨੇ। ਘਰੋਂ ਖਾਣਾ ਬਣਾ ਕੇ ਲੈ ਕੇ ਜਾਓ, ਦਸ ਮਿੰਟ ਪਹਿਲਾਂ ਉੱਠ ਪਾਓ, ਘਰ ਦਾ ਬਣਿਆ ਹੋਇਆ ਖਾਣਾ ਹੀ ਤੁਹਾਡੀ ਜ਼ਿੰਦਗੀ ਲਈ ਕਾਰਗਰ ਸਿੱਧ ਹੋ ਸਕਦਾ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।